ਜੇ ਸਮਝਣਾ ਚਾਹੁੰਦੇ ਹੋਣ ਤਾਂ ਤੁਸੀਂ ਇਹ ਗੱਲਬਾਤ ਸੁਣੀ ਆ, ਇਹਦੇ ਵਿੱਚ ਜਿਹੜੇ ਲੌਜਿਕ ਇਹ ਭੱਟੀ ਤੇ ਲਾ ਰਿਹਾ
ਹਾਂਜੀ। ਹਾਂ।
ਵੀ ਇਹਦੀ ਸ਼ਕਲ, ਇਹਦੇ ਕੋਲ ਬਾਹਰੀ ਸਿੱਖੀ ਨਹੀਂ ਹੈਗੀ, ਵੀ ਜੇ ਸਿੱਖੀ ਦਾ ਫਿਕਰ ਹੋਵੇ, ਉਹ ਤਾਂ ਪਹਿਲੀ ਚੀਜ਼ ਆਉਂਦੀ ਆ।
ਹੂੰ।
ਇਹ 5 ਮਿੰਟ ਘੱਟੋ ਘੱਟ ਉਸ ਗੱਲ ਤੇ ਲਾਤੇ ਵੀ ਜੇ ਜਦੋਂ ਇਹ ਨਹੀਂ ਕਰ ਹੋਇਆ,
ਹਾਂ।
ਉਹ ਬਾਕੀ ਗੁਰੂ ਸਾਹਿਬ ਦੀ ਗੱਲ ਕਿੱਦਾਂ ਮੰਨ ਲਊਗਾ, ਉਹਨੂੰ ਫਿਕਰ ਕਿੱਦਾਂ ਹੋ ਸਕਦਾ? ਇਹਨੂੰ ਇਹ ਝੁੱਡੂ ਨੂੰ ਪੁੱਛਿਆ ਅਜਮੇਰ Singh ਨੂੰ, ਫਿਰ ਇਹ ਨੁਕਤਾ ਦੀਪ ਸਿੱਧੂ ਤੇ ਨਹੀਂ ਲੱਗਦਾ ਫਿਰ?
ਹਾਂ।
ਜੇ ਦੀਪ ਸਿੱਧੂ ਦੇ ਇੱਦਾਂ ਨਾ ਸਿਰ ਤੇ ਵਾਲ ਆ, ਨਾ ਮੂੰਹ ਤੇ ਦਾੜ੍ਹੀ ਆ, ਸ਼ਰਾਬ ਪੀਂਦਾ, ਤੀਵੀਂ ਛੱਡੀਓ ਆ, ਬਰਾਬਰ ਦੇ ਨਿਆਣੇ ਆ, ਉਹ ਤੋਂ 15 ਸਾਲ ਛੋਟੀ ਉਮਰ ਦੀ ਕੁੜੀ ਨਾਲ ਫਿਰਦਾ,
ਹੂੰ।
ਜੇ ਉਹ ਸਾਰਾ ਕੁਝ ਉਹਦੇ ਤੇ ਲੱਗ ਸਕਦਾ,
ਹੂੰ।
ਤੁਸੀਂ ਕਹਿ ਸਕਦੇ ਆ ਵੀ ਨਹੀਂ ਜੀ ਅੰਦਰ ਉਹਦੇ ਪਿਆਰ ਆ, ਤਾਂ ਫਿਰ ਹੋਰ ਕਿਸੇ ਦੇ ਕਿਉਂ ਨਹੀਂ ਹੋ ਸਕਦਾ?
ਹੂੰ। ਹੂੰ।
ਹੁਣ ਦੀਪ ਸਿੱਧੂ ਦੀ ਡੈਥ ਹੋਈ ਜਦੋਂ,
ਹੂੰ।
ਉਹਨੂੰ ਇਹਨੀ ਸਰਕਾਰ ਦੀ ਸਾਜ਼ਿਸ਼ ਨਾਲ ਜੋੜਿਆ।
ਹਾਂ।
ਅੱਛਾ, ਫਿਰ ਅਸੀਂ ਗੱਲ ਕਰਦੇ ਸੀ ਵੀ ਜਦੋਂ ਲਾਲ ਬਹਾਦਰ ਸ਼ਾਸਤਰੀ ਦੀ ਡੈਥ ਹੋਈ ਆ,
ਹੂੰ।
ਉਹ ਨਹੀਂ ਇਹ ਪੋਸੀਬਿਲਿਟੀ ਪਈ ਰਸ਼ੀਆ ਨੂੰ ਇੰਦਰਾ ਗਾਂਧੀ ਵਰਗਾ ਕੋਈ ਇਦਾਂ ਦਾ ਕਰੰਟ ਵਾਲਾ ਲੀਡਰ ਚਾਹੀਦਾ ਸੀ ਜਿਹੜਾ ਰਿਸਕ ਲਵੇ।
ਹੂੰ।
ਉਹ ਚਾਹੁੰਦੇ ਸੀ ਵੀ ਜੇ ਅਮਰੀਕਾ ਨੇ ਏਸ਼ੀਆ ਦੇ ਗੱਭੇ ਆ ਕੇ ਇੱਥੇ ਪੈਰ ਲਾ ਲਿਆ ਆਪਣੇ,
ਹਾਂਜੀ।
ਉਹ ਪਰੇਸ਼ਾਨ ਕਰੂਗਾ,
ਹੂੰ।
ਇਸ ਕਰਕੇ ਪਾਕਿਸਤਾਨ ਨੂੰ ਕਮਜ਼ੋਰ ਕਰੋ। ਨਾਲੇ ਉਹ ਇੰਡੀਆ ਨੂੰ ਡਰਾਵਾ ਦੇ ਰਿਹਾ ਸੀ ਵੀ ਦੇਖ ਪਾਕਿਸਤਾਨ ਤੇਰੇ ਪੂਰਬ ਤੇ ਪੱਛਮ ਦੋਵੇਂ ਪਾਸੇ ਬੈਠਾ ਆ,
ਹਾਂ।
ਫਿਰ ਅਮਰੀਕਾ ਤੁਹਾਨੂੰ ਧਮਕੀਆਂ ਦਿੰਦਾ।
ਹੂੰ।
ਜੇ ਇੱਕ ਵਾਰੀ ਅਮਰੀਕਾ ਨੇ ਪਾਕਿਸਤਾਨ ਤਕੜਾ ਕਰ ਦਿੱਤਾ,
ਹੂੰ।
ਚਾਈਨਾ ਨਾਲ ਪਹਿਲਾਂ ਨਹੀਂ ਬਣਦੀ ਤੁਹਾਡੀ,
ਯਾ।
ਘੱਟੋ ਘੱਟ ਪਾਕਿਸਤਾਨ ਦੇ ਤਾਂ ਦੋ ਟੋਟੇ ਕਰੋ।
ਹੂੰ।
ਹੁਣ ਉਹ ਗੱਲ ਹੋ ਸਕਦਾ ਲਾਲ ਬਹਾਦਰ ਸ਼ਾਸਤਰੀ ਰਿਸਕ ਨਾ ਲੈਣ ਜੋਗਾ ਹੋਵੇ।
ਹੂੰ। ਹੂੰ।
ਜਿਹੜਾ ਇੰਦਰਾ ਗਾਂਧੀ ਦਾ ਪਹਿਲੇ 3-4 ਸਾਲ ਦਾ ਪੀਰੀਅਡ ਆ, ਉਹਦੇ ਤੁਸੀਂ ਉਦੋਂ ਦੀਆਂ ਖਬਰਾਂ ਪੜ੍ਹ ਕੇ ਦੇਖ ਲਓ, ਅਮਰੀਕਾ ਨਾਲ ਕਿਤੇ ਨਹੀਂ ਬਣੀ।
ਹੂੰ।
ਅਮਰੀਕਾ ਪੱਖੀ ਕੋਈ ਵੀ ਕੰਟਰੀ ਇਹਨੂੰ ਹਾਮੀ ਵੀ ਨਹੀਂ ਭਰ ਰਿਹਾ ਸੀ,
ਯਾ।
ਉਹਦੇ ਬਾਵਜੂਦ ਵੀ ਉਹ ਰਿਸਕ। ਅੱਛਾ, ਜੇ ਇਹ ਗੱਲ ਪੋਸੀਬਲ ਆ, ਦੀਪ ਸਿੱਧੂ ਦੀ ਜਿਹੜੀ ਕਹਿੰਦੇ ਆ ਵੀ ਸਰਕਾਰ ਨੇ ਮਰਾਇਆ, ਫਿਰ ਇਹ ਨਹੀਂ ਹੋ ਸਕਦਾ ਵੀ ਸੰਤ ਕਰਤਾਰ Singh ਭਿੰਡਰਾਂ ਦਾ ਐਕਸੀਡੈਂਟ ਵੀ ਉਹਨੇ ਕਰਵਾਇਆ ਹੋਵੇ?
ਹੂੰ।
ਜਿਹੜੀ ਗੱਲ ਅਸੀਂ ਵਡਿਆਈ 'ਚ ਕਹਿੰਦੇ ਆ ਵੀ ਉਹਨਾਂ ਨੇ ਕੇਸ ਕਟਾਉਣ ਤੋਂ ਨਾ ਕਰ ਦਿੱਤੀ।
ਹੂੰ।
ਹੁਣ ਤੁਸੀਂ ਸੋਚ ਕੇ ਦੇਖੋ, ਕਿਉਂਕਿ ਮੈਂ ਅਜਮੇਰ Singh ਦੀ ਗੱਲ ਕਰਦਾ।
ਹਾਂਜੀ।
ਹੁਣ ਜਦੋਂ ਮੈਂ ਹਸਪੀਟਲ ਪਿਆ ਕੋਮਾ 'ਚ, ਮੈਨੂੰ ਹੋਸ਼ ਆਈ ਆ।
ਹੂੰ। ਹੂੰ।
ਹੁਣ ਜੇ ਮੈਨੂੰ ਕੋਈ ਏਜੰਸੀ ਦਾ ਬੰਦਾ ਆ ਕੇ ਕਹਿੰਦਾ
ਹੂੰ।
ਵੀ ਗੱਲ ਸੁਣ Harnek, ਤੂੰ ਇੰਨੇ ਸਾਲਾਂ 'ਚ ਕੰਮ ਕੀਤਾ ਬਹੁਤ, ਤੇ ਹੁਣ ਤੂੰ ਪਿਆ ਬੈੱਡ ਤੇ, ਤੈਨੂੰ ਨਹੀਂ ਪਤਾ ਬਾਹਰ ਕੀ ਨੇਰੀ ਆਈ ਪਈ ਤੇਰੀ ਗੈਰ ਹਾਜ਼ਰੀ 'ਚ।
ਹੂੰ।
ਪਈ ਜਿੰਨੀ ਤੂੰ ਮਿਹਨਤ ਕੀਤੀ ਆ ਨਾ,
ਹੂੰ।
ਜੇ ਤੂੰ ਹੁਣ ਆਪਣੀ ਸਰਜਰੀ ਕਰਾਉਣ ਲਈ ਕੇਸ ਕਟਾਉਣ ਨੂੰ ਮੰਨ ਗਿਆ,
ਹੂੰ।
ਜੇ ਇਹਨਾਂ ਨੇ ਤੇਰੀਆਂ ਮੋਨੇ ਦੀਆਂ ਦਾੜੀ ਕੱਟੀ ਵਾਲੀਆਂ ਫੋਟੋ ਬਾਹਰ ਭੇਜ ਦਿੱਤੀਆਂ,
ਹੂੰ।
ਸਾਰੀ ਕੀਤੀ ਕਰਾਈ ਖੇਚ ਪੈ ਜਾਣੀ ਆ।
ਹਾਂ।
ਹੁਣ ਮੇਰਾ ਤਾਂ ਕੰਮੇ 3-4 ਸਾਲਾਂ ਦਾ ਸੀ।
ਹੂੰ।
ਸੰਤ ਕਰਤਾਰ Singh ਨੂੰ ਜੇ ਕਿਸੇ ਬੰਦੇ ਨੇ ਕਿਹਾ ਹੋਵੇ ਵੀ ਦੇਖ ਬਾਬਾ ਦੀਪ Singh ਨਾਲ ਜੁੜੀ ਹੋ ਵਾ ਟਕਸਾਲ,
ਹੂੰ।
37 ਨਗਰ ਕੀਰਤਨ ਹੋਏ, ਨੇਰੀ ਆਈ ਪਈ ਆ ਬਾਹਰ,
ਹਾਂ।
ਪਿੱਛੇ ਤਿਆਰੀ ਆ ਤੇਰੇ ਮੁੰਡੇ ਨੂੰ ਅਮਰੀਕ Singh ਨੂੰ ਬਣਾ ਦੇਣਾ ਮੁਖੀ ਟਕਸਾਲ ਦਾ।
ਹੂੰ।
ਇਸ ਵੇਲੇ ਐਮਰਜੈਂਸੀ ਵਿੱਚ ਵੀ ਇੰਦਰਾ ਥਰ-ਥਰ ਕੰਬਦੀ ਆ ਤੇਰੇ ਤੋਂ।
ਹੂੰ। ਹੂੰ।
ਇਹ ਸਾਰਾ ਕੁਝ ਹੋਇਆ ਗੁਰੂ ਦੀ ਕਿਰਪਾ ਨਾਲ।
ਹੂੰ।
ਹੁਣ ਪਹਿਲਾਂ ਤਾਂ ਅਗਲਿਆਂ ਨੇ ਐਕਸੀਡੈਂਟ ਕਰਵਾਇਆ ਹੋਵੇ
ਹੂੰ।
ਵੀ ਇਹਦੀ ਜਗ੍ਹਾ ਬੰਦਾ ਹੋਰ ਲਿਆਈਏ, ਬਿਠਾ ਲਈਏ ਆਪਣਾ,
ਹਾਂ।
ਫਿਰ ਆਪਣਾ ਹੀ ਬੰਦਾ ਭੇਜ ਕੇ ਕੰਨ 'ਚ ਫੂਕ ਮਾਰੀ ਹੋਵੇ
ਹੂੰ।
ਵੀ ਤੇਰੇ ਮੁੰਡੇ ਨੂੰ ਬਣਾਉਗੇ, ਬਾਹਰ ਸਾਰੀ ਦੁਨੀਆ ਤੇ ਆ ਰਿਹਾ, ਲਹਿਰ ਦੇਖੀ ਕਿੱਡੀ ਦੂਰ ਗੁਰੂ ਸਾਹਿਬ ਦੀ ਲਹਿਰ ਬਹੁਤ ਦੂਰ ਪਹੁੰਚਣੀ ਆ ਔਰ ਸਾਰਾ ਸਿਹਰਾ ਤੇਰੇ ਸਿਰ ਜਾਣਾ।
ਹੂੰ।
ਜੇ ਤੂੰ ਹੁਣ ਆਪਰੇਸ਼ਨ ਕਰਾਉਣ ਲਈ ਵਾਲ ਕਟਾਉਣ ਨੂੰ ਮੰਨ ਗਿਆ,
ਹੂੰ।
ਇਹ ਫੋਟੋ ਬਾਹਰ ਨਸ਼ਰ ਹੋਣੀਆਂ, ਤੂੰ ਸੋਚ ਜਿਹਨੀ ਤੇਰੇ ਤੋਂ ਅੰਮ੍ਰਿਤ ਛਕਿਆ ਉਹ ਰੱਖ ਲੋਗੇ ਅੰਮ੍ਰਿਤ? ਹੁਣ ਉਸ ਗੱਲ ਨੂੰ ਵੱਡਾ ਬਣਾ ਕੇ ਪੇਸ਼ ਕਰ ਦਿੱਤਾ ਹੋਊਗਾ।
ਹੂੰ।
ਬਾਅਦ ਵਿੱਚ ਅਗਲਿਆਂ ਨੇ ਲਿਆ ਕੇ ਜਰਨੈਲ Singh ਭਿੰਡਰਾਂਵਾਲਾ ਬਿਠਾਲ ਕੇ ਉਹ ਤੋਂ ਜੋ ਆਪਣਾ ਸਟੇਟ ਦਾ ਕੰਮ ਕਰਾਉਣਾ ਸੀ ਕਰਵਾ ਲਿਆ।
ਹੂੰ।
ਹੁਣ ਜੇ ਅੱਛਾ ਮੈਂ ਗੱਲ ਕਰਦਾ ਵੀ ਜੇ ਦੀਪ ਸਿੱਧੂ ਦੇ ਬਾਰੇ ਅਸੀਂ ਇਹ ਕਹਿੰਦੇ ਪਏ ਐਕਸੀਡੈਂਟ ਸਰਕਾਰ ਨੇ ਕਰਾਇਆ,
ਹੂੰ।
ਤਾਂ ਉਹ ਕਿਉਂ ਨਹੀਂ ਹੋ ਸਕਦਾ ਸਰਕਾਰ ਦਾ ਕਰਾਇਆ?
ਆਹੋ, ਹੋ ਹੀ ਸਕਦਾ।
ਹੁਣ ਜਿਹੜੀ ਗੱਲ ਤੁਸੀਂ ਅੰਗਰੇਜ਼ਾਂ ਦੀ ਵੀ ਕਰਦੇ ਆ ਕਿ ਜਦੋਂ ਅੰਗਰੇਜ਼ ਗਏ ਆ,
ਹੂੰ।
ਜਦੋਂ ਜਰਮਨ ਚ ਭਾਜੀ ਪ੍ਰੈਸ ਲੱਗੀ ਆ, ਪ੍ਰਿੰਟਿੰਗ ਪ੍ਰੈਸ ਲਗਭਗ 13ਵੀਂ ਸਦੀ ਚ,
ਹੂੰ।
ਤੇ ਮਿਡਲ ਏਸ਼ੀਆ ਚ ਲੱਗੀ ਆ ਜਾ ਕੇ 16ਵੀਂ 17ਵੀਂ ਚ।
ਹੂੰ।
400 450 500 ਸਾਲ ਦਾ ਫਰਕ ਆ ਉਹਨਾਂ ਦਾ।
ਹੂੰ।
ਜੇ ਤੁਸੀਂ ਤੁਰਕੀ ਤੋਂ ਪਰੇ ਪਰੇ ਦੇਖੋ ਪਹਿਲੀ ਯੂਨੀਵਰਸਿਟੀ ਕਦੋਂ ਬਣੀ ਆ?
ਹੂੰ।
ਹੁਣ ਤੁਰਕੀ ਤਾਂ ਯੂਰਪ ਦੇ ਵਿੱਚ ਬੈਠਾ ਆ। ਉਹਦਾ ਕਾਰਨ ਇਹ ਹੋਇਆ ਵੀ ਉਹਨਾਂ ਦੇ ਅੰਦਰ ਬਾਰ-ਬਾਰ ਇਹ ਚੀਜ਼ ਹੋਈ ਆ ਵੀ ਇਹ ਕਾਫਰ ਆ ਲੋਕ, ਅੰਗਰੇਜ਼ ਜਿਹੜੇ ਆ,
ਹੂੰ।
ਇਹ ਸਾਡਾ ਧਰਮ ਭ੍ਰਿਸ਼ਟ ਕਰਨਾ ਚਾਹੁੰਦੇ ਆ।
ਕਿਤਾਬਾਂ ਰਾਹੀਂ, ਅਖਬਾਰਾਂ ਰਾਹੀਂ ਸਾਨੂੰ ਸਾਡੇ ਅੱਲਾ ਨਾਲੋਂ ਤੋੜਨਾ ਚਾਹੁੰਦੇ। ਇਹਨਾਂ ਨੂੰ ਪੜ੍ਹਨਾ ਨਹੀਂ ਆਪਾਂ, ਇਹਨਾਂ ਨੂੰ ਸੁਣਨਾ ਨਹੀਂ।
ਹੂੰ।
ਇਹੀ ਚੀਜ਼ ਅਸੀਂ ਕਹਿ ਰਹੇ ਹਾਂ ਹੁਣ।
ਹੂੰ।
ਹੁਣ ਜਦੋਂ ਉਹਨਾਂ ਨੇ 15ਵੀਂ 16ਵੀਂ ਸਦੀ ਤੋਂ, ਹਾਲਾਂਕਿ ਈਸਾਈਆਂ ਦਾ ਵਾਹ ਤਾਂ ਮੁਸਲਮਾਨਾਂ ਦੇ ਨਾਲ ਪਹਿਲੇ ਦਿਨ ਤੋਂ ਆ, ਯਹੂਦੀਆਂ ਮੁਸਲਮਾਨਾਂ ਦਾ, ਈਸਾਈਆਂ ਦਾ ਤਾਂ।
ਹੂੰ।
ਹੁਣ ਇੰਡੀਆ 'ਚ ਆ ਕੇ ਜਦੋਂ ਉਹ ਅਮਰੀਕਾ ਦੀ ਕ੍ਰਾਂਤੀ ਤੋਂ, ਰੈਵੋਲੂਸ਼ਨ ਤੋਂ ਬਾਅਦ ਆਏ ਆ ਚੰਗੀ ਤਰ੍ਹਾਂ,
ਹੂੰ।
1857, ਚਲੋ ਮਹਾਰਾਜਾ ਰਣਜੀਤ Singh ਵਾਲਾ ਜਿਹੜਾ ਹੋਇਆ, ਉਹ ਉੱਥੋਂ ਆ ਕੇ ਜਦੋਂ ਪੂਰੇ ਇੰਡੀਆ ਤੇ ਉਹਨੇ ਇੱਦਾਂ ਕੀਤਾ, ਪਲਾਨ ਕੀਤਾ,
ਹੂੰ। ਹੂੰ।
ਉਸ ਵੇਲੇ ਕਿਤੇ ਵੀ ਉਹਨਾਂ ਨੇ ਮੁਸਲਮਾਨਾਂ ਦੇ ਜਿਹੜੇ ਰਿਚੁਅਲ ਆ, ਜਿਹੜੀ ਮੁਸਲਮਾਨਾਂ ਦੀ ਮਰਿਆਦਾ ਆ, ਉਹਨੂੰ ਇੰਡੀਆ 'ਚ ਕਿਤੇ ਹੱਥ ਨਹੀਂ ਪਾਇਆ।
ਹਾਂ।
ਇੰਡੀਆ ਹਿੰਦੂਆਂ ਲਈ ਕਾਨੂੰਨ ਬਣਾਤੇ ਨਵੇਂ ਉਹਨੇ,
ਹੂੰ।
ਔਰ ਉਸੇ ਤਰਜ਼ ਤੇ ਆ ਕੇ 47 ਤੋਂ ਬਾਅਦ ਇਹਨਾਂ ਨੇ ਕੀਤੀ ਆ,
ਆਹੋ ਉਹ।
ਉਹਨਾਂ ਨੂੰ ਨਹੀਂ ਛੇੜਿਆ।
ਹੂੰ।
ਹੁਣ ਉਹ ਇਹ ਕਾਰਨ ਨਹੀਂ ਹੋ ਸਕਦਾ ਵੀ ਉਹਨਾਂ ਦਾ 14ਵੀਂ 15ਵੀਂ ਸਦੀ ਦਾ ਤੁਰਕੀ ਦੇ ਨਾਲ ਦਾ ਇਹਨਾਂ ਨਾਲ ਤਜਰਬਾ ਆ ਮੁਸਲਮਾਨਾਂ ਨਾਲ, ਪਈ ਭਾਈ ਜਦੋਂ ਇਹਨਾਂ ਨੂੰ ਛੇੜਦੇ ਆ, ਇਹਨਾਂ ਨੂੰ ਟੋਕਦੇ ਆ, ਇਹਨਾਂ ਨੂੰ ਅਕਲ ਦਿੰਦੇ ਆ, ਇਕੱਠੇ ਹੋ ਕੇ ਭੀੜ ਦੇ ਰੂਪ ਚ ਆ ਕੇ ਸੜਕਾਂ ਤੇ ਉਤਰ ਕੇ ਜਿਹਾਦ ਕਰਦੇ, ਗਲ ਪੈਂਦੇ ਆ।
ਹੂੰ।
ਤੁਸੀਂ ਤਾਂ ਰਾਜੇ ਨਹੀਂ ਕਰ ਸਕਦੇ।
ਯਾ।
ਇਹਨਾਂ ਦੇ ਬੰਦੇ ਆ, ਇਹਨਾਂ ਦੀਆਂ ਤੀਵੀਆਂ ਆ, ਇਹਨਾਂ ਦੀਆਂ ਆਪਣੀਆਂ ਜ਼ਮੀਨਾਂ ਆ, ਮਸੀਤਾਂ ਜਾ ਕੇ ਮਸਲੇ ਹੱਲ ਕਰਦੇ ਆ। ਜਾ ਕੇ ਤੁਸੀਂ ਆਪਣਾ ਟੈਕਸ ਜਿਹੜਾ ਲੈਣਾ ਇਹਨਾਂ ਤੋਂ, ਜਿਹੜੇ ਬਾਕੀ ਕਾਨੂੰਨ ਆ, ਜਿਹੜਾ ਕ੍ਰਾਈਮ ਆ, ਉਹਨੂੰ ਕਰ ਲਓ,
ਹੂੰ।
ਸੋਸ਼ਲ ਲਾਈਫ ਨੂੰ ਨਾ ਛੇੜੋ ਇਹਨਾਂ ਦੀ ਨੂੰ,
ਹੂੰ।
ਆਪੇ ਕਰੀ ਜਾਣ ਜਿੱਦਾਂ ਮਰਜ਼ੀ।
ਯਾ।
ਹੁਣ ਕਿਤੇ ਇਦਾਂ ਤਾਂ ਨਹੀਂ ਵੀ ਸਾਡੇ ਨਾਲ ਵੀ ਉਹਨੀ ਆ ਬਾਹਰਲੇ ਮੁਲਕਾਂ 'ਚ ਸਾਡੇ ਤੇ ਇਹੀ ਨੁਕਤਾ ਤਾਂ ਨਹੀਂ ਕਿਤੇ ਲਾ ਰਹੇ
ਹੂੰ।
ਵੀ ਇਹ ਇਦਾਂ ਦੇ ਹੈਗੇ ਆ, ਕੰਮ ਕਰਨ ਨੂੰ ਵਧੀਆ, ਕੰਮ ਲੈ ਲਓ ਇਹਨਾਂ ਤੋਂ,
ਹੂੰ।
ਟਰੱਕ ਚਲਾਉਂਦੇ ਆ, ਟੈਕਸੀਆਂ ਚਲਾਉਂਦੇ ਆ, ਟੈਕਸ ਦਿੰਦੇ ਆ,
ਯਾ।
ਔਰ ਇਸੇ ਕਰਕੇ ਸਾਨੂੰ ਇੰਡੀਆ ਦੇ ਖਿਲਾਫ ਵਰਤਣਾ ਚਾਹੁੰਦੇ ਹੋਣ ਅਗਲੇ।
ਆਹੋ, ਹੁਣ ਤਾਂ ਵਰਤੇ ਰਹੇ।
ਹੁਣ ਜਦੋਂ ਅਸੀਂ ਟਰੰਪ ਨੂੰ ਕਹੀ ਜਾਂਦੇ ਆ ਵੀ ਪੁਤਿਨ ਨੇ ਬਣਾਇਆ ਉਹਨੂੰ,
ਹੂੰ।
ਵੀ ਰਸ਼ੀਆ ਨੇ ਉਹਦੀ ਸਪੋਰਟ ਕੀਤੀ ਪਿਛਲੀ ਵਾਰੀ,
ਹੂੰ।
ਤੇ ਫਿਰ ਇੱਦਾਂ ਮਤਲਬ ਇਹ ਨਹੀਂ ਹੈਗਾ ਵੀ ਉਹ ਵੀ ਤਾਂ ਪੰਜਾਬ ਦੇ ਵਿੱਚ ਉਹਨਾਂ ਨੂੰ ਇੰਡੀਆ ਦੇ ਵਿੱਚ ਹੋਰ ਕਿਹੜੀ ਮੁਸਲਮਾਨਾਂ ਨੂੰ ਕਿੱਦਾਂ ਉਹ ਭੜਕਾ ਲੈਣ, ਕਿੱਦਾਂ ਤਿਆਰ ਕਰ ਲੈਣ,
ਹੂੰ।
ਇੰਨੇ ਤਜਰਬੇ ਕਰ ਲਏ ਉਹਨਾਂ ਨੇ।
ਉਹ ਜਿੱਦਾਂ ਮੈਨੂੰ ਲੱਗਦਾ ਵੀ ਨਾਲੇ।
ਪਾਕਿਸਤਾਨ ਵਿੱਚ ਪਾਕਿਸਤਾਨ ਨੂੰ ਸਪੋਰਟ ਦੇ ਕੇ ਜੰਮੂ ਕਸ਼ਮੀਰ ਵਾਲਾ ਮਸਲਾ ਵਾਰ ਕੇ ਦੇਖ ਲਿਆ, ਨਹੀਂ ਗੱਲ ਬਣੀ ਉਹਨਾਂ ਦੀ।
ਹੂੰ।
ਦੂਜੀ ਗੱਲ, ਜੰਮੂ ਕਸ਼ਮੀਰ ਸਿਰੇ ਦੇ ਉੱਤੇ ਬੈਠਾ ਆ।
ਯਾ।
ਹੁਣ ਉਹ ਚੀਜ਼ਾਂ ਨੂੰ ਅਜਮੇਰ Singh ਵਰਗੇ ਬੰਦੇ ਜੇ ਆਪ ਇੰਨੇ ਨੀਵੇਂ ਪੱਧਰ ਤੇ ਗਿਰ ਕੇ ਸਾਰੀ ਅਸੈਸਮੈਂਟ ਲੋਕਾਂ ਨੂੰ ਦੇ ਰਹੇ ਆ,
ਹੂੰ
ਔਰ ਅੱਜ ਦੀ ਨੌਜਵਾਨੀ ਨੂੰ ਇਹ ਸ਼ਬਦ ਵਰਤ ਕੇ ਦੇ ਰਿਹਾ ਆ ਵੀ ਜਦੋਂ ਵੀ ਨਾ ਕੋਈ ਮਸਲਾ ਵਾਪਰਦਾ ਤਾਂ ਜਦੋਂ ਸਾਡੀ ਪਛਾਣ ਦੀ ਗੱਲ ਆਉਂਦੀ ਆ
ਹੂੰ
ਉਦੋਂ ਸਰਕਾਰਾਂ ਡਰ ਜਾਂਦੀਆਂ, ਉਦੋਂ ਫਿਰ ਵਿਦਵਾਨਾਂ ਨੂੰ ਇੱਦਾਂ ਤੋਰਦੀਆਂ ਆ ਵੀ ਤੁਸੀਂ ਇਹਨਾਂ ਦੇ ਖਿਲਾਫ ਪ੍ਰਚਾਰ ਕਰੋ।
ਆਹ ਉਹ ਤਾਂ ਹੈ।
ਹਾਲਾਂਕਿ ਇਹਨੂੰ ਪਤਾ ਨਹੀਂ ਵੀ ਤੁਸੀਂ ਜੇ ਇਹ ਗੱਲ ਹੋਵੇ ਤੇ ਸਾਡੇ ਬੰਦੇ 40 40 30 30 ਸਾਲ ਤੋਂ ਜੇਲ੍ਹਾਂ 'ਚ ਕਾਹਤੇ ਬੈਠੇ ਹੋਣ।
ਹੂੰ
ਅੰਮ੍ਰਿਤਪਾਲ ਨੂੰ ਚੱਕ ਕੇ ਡਿਬਰੂਗੜ੍ਹ ਭੇਜ ਦਿੱਤਾ, ਕੀ ਕਰ ਲਿਆ ਸੀ?
ਹੂੰ
ਜਾਂ ਤਾਂ ਤੂੰ ਕਹਿ ਵੀ ਦੇਖੋ ਵੀ ਇੱਕ ਬੰਦਾ ਫੜ ਹੋਇਆ ਸੀ ਆਪਣਾ, ਹਰੇਕ ਸ਼ਹਿਰ ਵਿੱਚ 20-20 30-30 ਹਜ਼ਾਰ ਬੰਦਾ ਸੜਕਾਂ ਤੇ ਉਤਰਿਆ ਆ, ਸਰਕਾਰ ਨੂੰ ਰਾਜ ਕਰਨਾ ਔਖਾ ਹੋ ਗਿਆ, ਬੰਦਾ ਛੱਡਤਾ ਸਾਡਾ ਵੀ ਨਹੀਂ।
ਹੂੰ
ਹਨਾ। ਤੁਸੀਂ ਪਿੱਟਦੇ ਆ, ਤੁਸੀਂ ਕਰਦੇ ਆ, ਜਦੋਂ ਇੰਨੇ ਇੰਨੇ ਸਾਲਾਂ ਤੋਂ ਅਗਲੇ ਨੇ ਅੰਦਰ ਰੱਖੇ ਹੋ ਬੰਦੇ, ਹੋਰ ਜਿਹੜਾ ਮਰਜ਼ੀ ਕੇਸ ਅਗਲੇ ਪਾ ਲੈਂਦੇ ਤੁਹਾਡੇ ਤੇ। ਦਰਬਾਰ ਸਾਹਿਬ ਤੇ ਅਸੀਂ ਕਹਿੰਦੇ ਆ 30,000 ਬੰਦਾ ਅਸੀਂ ਕਹਿੰਦੇ ਦਿੱਲੀ 'ਚ ਕਰ ਦਿੱਤਾ,
ਹੂੰ
ਫਿਰ ਇਹ ਕਾਹਤੇ ਕਹੀ ਜਾਂਦੇ ਵੀ ਸਰਕਾਰ ਕੰਬ ਜਾਂਦੀ ਆ?
ਆਹ
ਹੁਣ ਇਹ ਕਹਿੰਦਾ ਵੀ ਜਦੋਂ ਕਿਸਾਨ ਮੋਰਚਾ ਹੋਇਆ, ਕਿਸਾਨ ਗਏ ਆ ਦਿੱਲੀ, ਉਹਨਾਂ ਨੂੰ ਪਤਾ ਨਹੀਂ ਸੀਗਾ ਵੀ ਇਹਨੇ ਸਿੱਖ ਜਜ਼ਬੇ ਵਾਲਾ ਰੂਪ ਧਾਰ ਲੈਣਾ ਆ। ਜਦੋਂ ਸਿੱਖਾਂ ਨੇ ਉੱਥੇ ਜਾ ਕੇ ਉਹ ਰੋਧ ਖਾ ਲਿਆ ਤਾਂ ਸਰਕਾਰ ਡਰ ਗਈ।
ਹੂੰ
ਇੱਕ ਸਿਨਾਰੀਓ ਮੈਂ ਦਿੰਨਾ ਹੁਣ,
ਹੂੰ
ਮੇਰਾ ਨੈਰੇਟਿਵ ਇਹ ਆ ਵੀ ਕਿਸਾਨ ਮੋਰਚਾ ਲੱਗਾ,
ਹੂੰ
ਜਿੰਨੀ ਸ਼ਿੱਦਤ ਨਾਲ ਗਏ ਉੱਥੇ ਸਰਕਾਰ ਨੂੰ ਲੱਗਿਆ ਵੀ ਨਹੀਂ ਇਹ ਮਸਲਾ ਹੱਲ ਨਹੀਂ ਹੋਣਾ।
ਹੂੰ
ਉਹਨੇ ਸਿਰਸੇ ਵਾਲੇ ਨੂੰ ਕਿਹਾ ਕਿ ਇੱਧਰੋਂ ਨਿਹੰਗ, ਉੱਧਰੋਂ ਦੀਪ ਸਿੱਧੂ, ਦੂਜੇ ਤੀਜੇ ਬੰਦੇ ਲਿਆ ਕੇ ਵੀ ਇੱਥੇ ਇਦਾਂ ਦਾ ਰੌਲਾ ਪਵਾਓ ਜੇ ਤੇ ਕਾਨੂੰਨ ਠੋਕ ਸਕੀਏ।
ਹੂੰ
ਇਹਨਾਂ ਤੋਂ ਉਹ ਵੱਖਰੇ ਰਾਜ ਦਾ ਰੌਲਾ ਪਵਾ ਲਿਆ। ਕਿਸਾਨਾਂ ਦੇ ਅੰਦਰ ਜਾ ਕੇ ਉਹਨਾਂ ਨੂੰ ਸਮਝਾਇਆ ਵੀ ਦੇਖ ਲਓ ਮਸਲਾ ਤੁਹਾਡਾ ਜ਼ਮੀਨ ਦਾ ਆ, ਲੱਗੇ ਕਰਨ, ਇੱਥੇ ਕੋਈ ਧਾਰਾ ਉੱਦਾਂ ਦੀ ਲੱਗਣੀ, ਵਿੱਚੇ ਤੁਸੀਂ ਦਰੜੇ ਜਾਣਾ।
ਹੂੰ
ਇਹ ਵੀ ਤਾਂ ਹੋ ਹੀ ਸਕਦਾ
ਆਹੋ, ਉਹਨੇ ਕੀਤਾ ਤਾਂ ਇਦਾਂ ਹੀ ਸੀਗਾ। ਉਹਨੇ ਉਹ ਤਾਂ ਜਾਣੀ ਕੁਦਰਤੀ ਮਤਲਬ ਉਹਨਾਂ ਦਾ ਫੇਲ ਜਿਹਾ ਹੋ ਗਿਆ, ਨਹੀਂ ਤਾਂ ਜਿਹੜਾ 26 ਜਨਵਰੀ ਵਾਲਾ ਸੀਗਾ ਉਹਦੇ ਆੜ ਚ ਉਹਨੇ ਸਾਰਾ ਚੱਕ ਦੇਣਾ ਸੀਗਾ ਮੋਰਚਾ ਇਹਨਾਂ
ਨਾ। ਤੇ ਜਿਹੜੇ ਨਿਹੰਗਾਂ ਵਾਲਾ ਸੀ, ਨਿਹੰਗਾਂ ਤੋਂ ਜਿਹੜਾ ਕਤਲ ਉੱਥੇ ਕਤਲ ਕਰਾਇਆ,
ਹੂੰ
ਹਰੇਕ ਬੰਦੇ ਦੀ ਜ਼ਮਾਨਤ ਮਨਜਿੰਦਰ ਸਿਰਸਾ ਕਰਵਾ ਰਿਹਾ ਸੀ ਉਸ ਵੇਲੇ,
ਹੂੰ ਆਹੋ, ਦੀਪ ਸਿੱਧੂ ਦੀ ਵੀ ਉਹਨੇ ਕਰਾਈ।
ਗਲਤੀ ਕਰਨੇ ਵਾਲੇ ਦੀ ਗਲਤੀ ਕਰਨੇ। ਫਿਰ ਇਹ ਕਿਉਂ ਨਾ ਮੰਨੀਏ ਭਈ ਉਹ ਮੋਰਚਾ ਆਪਣੇ ਹਿਸਾਬ ਨਾਲ ਲੱਗਾ ਸੀਗਾ, ਉਹ ਤਾਂ ਛੋਟਾ ਮੋਟਾ ਕੰਮ ਲੈ ਕੇ ਇਹ ਨਹੀਂ ਸੋਚਿਆ ਵੀ ਅਗਲੇ ਨੇ ਕਿਹਾ ਵੀ ਵਿੱਚ ਬੰਦੇ ਬਾੜੇ ਲਾ ਪਏ, ਬੰਦੇ ਹੋਰ ਲੈ ਕੇ ਉੱਥੇ ਰੌਲਾ ਪਵਾਓ ਕਿਸ ਤਰ੍ਹਾਂ, ਜਾ ਕੇ ਸਾਰੇ ਆਪੋ ਆਪਣੀ ਪੀਪਣੀ ਵਜਾਉਣ ਲੱਗ ਪਏ, ਅਜਮੇਰ Singh ਆਪਣੀ, ਦੀਪ ਸਿੱਧੂ ਆਪਣੀ।
ਹਾਂ।
ਅਗਲਿਆਂ ਨੇ ਚੱਕ ਕੇ ਇੱਕ ਦੋ ਗਲਤੀਆਂ ਕਰਵਾਈਆਂ, ਮੁੜ ਕੇ ਉਹ ਤਾਂ ਚੰਗਾ ਹੋਇਆ ਇਹ ਹੋ ਗਿਆ, ਪਿੱਛੇ ਨੂੰ ਮੁੜ ਗਏ ਉਹ ਸੋਚ ਕੇ, ਨਹੀਂ ਤਾਂ ਉਸ ਵੇਲੇ ਜਿਹੜਾ ਮਰਜ਼ੀ ਕਾਨੂੰਨ ਲਾ ਕੇ ਠੋਕ ਦਿੰਦੇ ਇਹਨਾਂ ਨੂੰ।
ਹੂੰ
ਵੀ ਉਹ ਪਤਾ ਨਹੀਂ ਕਿੱਦਾਂ ਦੇ ਐਂਗਲ ਤੋਂ ਦੇਖਦਾ, ਮੈਨੂੰ ਤਾਂ ਹੈਰਾਨੀ ਹੋਈ ਜੀ ਇਹਦੀਆਂ ਗੱਲਾਂ ਸੁਣ ਕੇ ਬਹੁਤ।